ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ। ਸੋ ਅੱਜ ਦੀ ਵੀਡੀਓ ਵਿੱਚ ਤੁਹਾਡੇ ਲਈ ਆਪਾਂ ਚਾਰ ਕੱਟਿਆਂ ਦੀ ਵੀਡੀਓ ਲੈ ਕੇ ਆਏ ਹਾਂ। ਛੋਟੀ ਕੱਟੀ ਵੀ ਆ, ਦਰਮਿਆਨੀ ਜੀ ਤੇ ਵੱਡੀਆਂ ਕੱਟੀਆਂ ਵੀ ਹੈਗੀਆਂ, ਝੋਟਾਂ ਨੇਗੀਆਂ। ਸੋ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਚੈਨਲ ਤੇ ਪਹਿਲੀ ਵਾਰ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਲਾਜ਼ਮੀ ਦਬਾ ਲਿਓ ਤੇ ਵੀਡੀਓ ਪੂਰੀ ਦੇਖੋ, ਪੂਰੀ ਦੇਖ ਕੇ ਫੇਰ ਬਾਈ ਨਾਲ ਸੰਪਰਕ ਕਰਿਓ। ਤੇ ਹੋਰ ਇਹ ਵੀਡੀਓ ਦੇਖੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਫੋਲੋ ਕਰਕੇ ਘੰਟੀ ਦਾ ਬਟਨ ਦਬਾ ਲਿਓ। ਕਿਸੇ ਵੀ ਭਰਾ ਨੇ ਕੋਈ ਮੈਥੋਂ ਅਜੀ ਵੀਡੀਓ ਬਣਾਉਣੀ ਹੈ ਤਾਂ ਮੇਰਾ ਨੰਬਰ ਨੋਟ ਕਰ ਲਓ ਜੀ, 83604 62501, 83604 62501। ਬਾਕੀ ਆ ਬਾਈ ਨਾਲ ਗੱਲਬਾਤ ਕਰਾਉਣਾ ਵੀ ਕੱਟਿਆਂ ਦੀ ਕੀ ਡਿਟੇਲ ਆ ਗਈ ਹੈ ਨਾ। ਤੇ ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਬਾਈ ਆਪਣਾ ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਮੇਰਾ ਵੀਰੇ ਰਾਹੁਲ ਬਾਵਾ, ਪਿੰਡ ਰਾਈਆ ਤੇ ਮੋਬਾਈਲ ਨੰਬਰ 90563 14210।
ਠੀਕ ਆ ਜੀ। ਤੇ ਆਪਣੇ ਨੇੜੇ ਪਿੰਡ ਕਿਹੜਾ ਕਰਾਈਏ ਦੇ ਪਏ?
ਟਪਾਲੀ ਰਹਿ ਗਿਆ ਵੀਰੇ।
ਹਾਂਜੀ,
ਆਪਣਾ ਤਪਾ, ਰਾਮਪੁਰਾ ਤੇ ਭਦੌੜ ਦੇ ਜਮਾਂ ਵਿਚਾਲੇ ਜੇ ਆ ਗਿਆ ਪਿੰਡ।
ਭਦੌੜ ਵਿਚਾਲੇ ਜਾਗਾ। ਠੀਕ ਆ, ਠੀਕ ਆ।
ਹਾਂ,
ਤੇ ਜਿਵੇਂ ਪਹਿਲੇ ਨੰਬਰ ਤੋਂ ਆਪਾਂ ਸਟਾਰਟ ਛੋਟੀ ਤੋਂ ਕਰ ਲਈ ਕੱਟੀ, ਫਿਰ ਆਪਾਂ ਕਿੰਨੀ ਉਮਰ ਦੀ ਕੱਟੀ ਆ ਇਹ?
ਇਧਰੋਂ ਛੋਟੀ ਤੋਂ ਕਰ ਲਓ। ਇਹ ਵੀਰੇ ਹੋਊਗੀ 6 ਤੋਂ 7 ਮਹੀਨੇ ਦੀ।
6 ਤੋਂ 7 ਮਹੀਨਿਆਂ ਦੀ ਉਮਰ ਦੀ ਕੱਟੀ ਆ ਬਾਈ ਜੀ।
ਹਾਂ ਵੀਰੇ,
ਦੇਖ ਸਕਦੇ ਹੋਗੇ ਜਿੰਨੀ ਕੁ ਉਮਰ 7 ਮਹੀਨੇ ਦੀ ਕੱਟੀ ਦੀ ਕੱਦ ਕਾਠ ਹੁੰਦਾ, ਓਨਾ ਕੱਟੀ ਦਾ ਕੱਦ ਕਾਠ ਹੈਗਾ। ਬਾਕੀ ਕੱਟੀ ਹਾਂ ਜੈਡ ਬਲੈਕ ਹੈ ਨਾ, ਰੰਗ ਕਾਲੀ ਹੈ ਨਾ ਸਾਰਾ।
ਕੁਆਲਿਟੀ ਪੂਰੀ ਆ ਵੀਰੇ ਇਹਦੀ, ਚਾਰ ਹੀ ਥਣ ਨੇ ਤੇ ਆ ਚੈੱਕ ਕਰਾ। ਹਾਂ, ਪੂਛ ਚੈੱਕ ਕਰਾ ਲੈ।
ਜੇ ਪੂਛ ਦੇ ਇੱਕ ਬਾਈ ਕਹਿੰਦਾ ਵੀ ਇੱਕ ਵਾਲ ਵੀ ਚਿੱਟਾ ਹੈ ਨਹੀਂਗਾ।
ਲੈ ਬਾਈ, ਇੱਕ ਵਾਲ ਵੀ ਨਹੀਂ ਚਿੱਟਾ। ਹਾਂ, ਚਾਰ ਥਣ ਨੇ।
ਤੇ ਬਾਕੀ ਤੁਹਾਨੂੰ ਆਪਾਂ ਥਣ ਦਿਖਾ ਦਿੰਦੇ ਆ, ਇੱਥੋਂ ਥਣ ਚੈੱਕ ਕਰ ਲਓ ਜੀ, ਚਾਰ ਥਣ ਨੇ, ਸੋਹਣੀ ਕੱਟੀ ਹੈ ਨਾ ਕੁੱਲ ਮਿਲਾ ਕੇ।
ਹਾਂ ਬਾਈ, ਵਧੀਆ ਗਈ ਕੱਟੀ, ਪਾਲਣ ਨੂੰ ਵਧੀਆ।
ਹਾਂ ਜੀ, ਹਾਂ ਜੀ, ਠੀਕ ਹੈ। ਲਓ ਦੇਖ ਸਕਦੇ ਹੋ ਜੀ, ਤੋਰ ਦਿਓ ਬਾਈ। ਤੇ ਬਾਈ ਜੀ ਫਿਰ ਇਹਦਾ ਮੁੱਲ ਕਿੰਨਾ ਕਰਾਂਗੇ ਆਪਾਂ?
ਮੁੱਲ ਨਹੀਂ ਵੀਰੇ ਯਾਰ, ਆਪਾਂ ਲੈਣ ਦੇਣ ਜਿਹੀ ਕਰਾਂਗੇ, 12,000 ਦੀ ਕੱਟੀ ਦੇ ਦਾਂਗੇ।
12,000 ਰੁਪਿਆ।
ਹਾਂ,
ਚਲੋ ਫਿਰ ਵੀ ਜੇ ਕੋਈ ਬੰਦਾ ਜਦੋਂ ਵੀਡੀਓ ਦੇਖ ਕੇ ਆਊ ਉਹ ਚ ਮਾਨਤਾਨ ਕਰ ਦਿਓ, ਕੋਈ ਨਹੀਂ।
ਤਾਂ ਜਾਂ ਕਰਦਾ ਵੀਰੇ, ਕੋਈ ਬਾਹਲਾ ਫਰਕ ਜਿਹਾ ਨਹੀਂ ਪੈਣਾ।
ਜਾਇਜ਼ ਜਿਹਾ ਮੁੱਲ ਕਰਿਆ ਬਾਈ ਨੇ 12,000 ਰੁਪਿਆ।
ਹਾਂ,
ਜੇ ਕੋਈ ਬੰਦਾ ਸਾਂਭਣ ਵਾਲਾ ਹੁੰਦਾਗਾ ਤਾਂ ਹਾਂ ਕੋਈ 12 11,000 ਰੁਪਏ ਕੋਈ ਬਾਹਲਾ ਵੀ ਨਹੀਂ ਹੁੰਦਾ ਉਹਨੂੰ ਸਾਂਭਣ ਨੂੰ ਨਾ।
ਜਮਾ ਜੈਡ ਬਲੈਕ ਕੱਟੀ ਆ ਵੀਰੇ। ਹਾਂ ਵੀਰੇ,
ਠੀਕ ਹੈ। ਤੇ ਜਿਵੇਂ 2 ਨੰਬਰ ਦੀ ਕੱਟੀ ਆ ਬਾਈ, ਇਹਨੂੰ ਕੱਢ ਨਾਰਾਲੀ ਕੱਢ ਲਓ ਇਹਨੂੰ ਪਾਸੇ ਕਰਕੇ। ਇਹਦੀ ਕਿੰਨੀ ਉਮਰ ਆ 2 ਨੰਬਰ ਵਾਲੀ ਕੱਟੀ ਦੀ?
ਇਹ ਬਾਈ ਹੋਊਗੀ 10 ਕੁ ਮਹੀਨੇ ਦੀ। ਇਹਦੀ ਪੂਛ ਚੈੱਕ ਕਰਾ ਦੇ ਪਹਿਲਾਂ।
10 ਕਿਵੇਂ ਪਹਿਲਾਂ ਪਹਿਲਾਂ ਜੈਡ ਬਲੈਕ ਹੀ ਹੈ ਨਾ।
ਲੈ ਜਮਾ ਜੈਡ ਬਲੈਕ। ਇਹਦੀ ਵੀਰੇ ਸਿੰਗੀ ਦਿਖਾ ਮਾੜੀ।
ਹਾਂ ਥਣ ਦਿਖਾ ਦਈਏ ਪਹਿਲਾਂ ਇੱਥੋਂ, ਥਣ ਚੈੱਕ ਕਰ।
ਥਣ ਚਾਰ ਹੀ ਨੇ ਵੀਰੇ।
ਹਾਂ ਥਣ ਚਾਰ ਆ।
ਲੈ ਇਹਦੀ ਆਹ ਕੁਆਲਿਟੀ ਦਿਖਾ, ਬਹੁਤ ਪਸੰਦ ਆ ਮੇਰੇ ਕੱਟੀ।
ਹਾਂ ਸਿੰਘ ਸਿੰਘ ਬਹੁਤ ਸੋਹਣਾ, ਨਾਲ ਹੀ ਨਾ ਮੋੜ ਦੀ ਹੁੰਦੀ ਨਾ।
ਜਮਾ ਬਰੀਕ ਬਾਈ, ਜਮਾ ਬਰੀਕ ਸਿੰਗੀ ਆ। ਲੈ ਇਹ ਕੁਆਲਿਟੀ ਆ।
ਜਾਂ ਬਰੀਕ ਸਿੰਘ ਆ, ਪਤਲੇ ਪਿੰਡ ਚ ਕੱਟੀ ਨਾ।
ਹਾਂ, ਕੁਆਲਿਟੀ ਹੈ ਇਹਦੀ।
ਕਿੰਨੀ ਕਿੰਨੀ ਕੁ ਉਮਰ ਆ ਬਾਈ ਇਹਦੀ?
ਇਹ ਬਾਈ 10 ਕੁ ਮਹੀਨੇ ਦੀ ਹੋਊ,
ਜਿਹਨੂੰ ਸਾਲ ਦੀ ਮੰਨ ਲੈ ਮੋਟੇ ਸਾਲ ਸਾਲ ਘੱਟ ਹੀ ਆ ਸਾਲ ਤੋਂ ਹੈ।
ਸਾਲ ਤੋਂ ਅੰਦਰ ਹੀ ਹੈ ਵੀਰੇ, ਸਾਲ ਤੋਂ ਅੰਦਰ। ਹਾਂ, ਲੰਬੀ ਬਹੁਤ ਆ ਵੀਰੇ ਕੱਟੀ।
ਲਓ ਜੀ ਦੇਖ ਲਓ ਜੀ, 10 ਮਹੀਨੇ ਦੀ ਕੱਟੀ ਆ। 10 ਮਹੀਨੇ ਦੇ ਹਿਸਾਬ ਨਾਲ ਕੱਟੀ ਦਾ ਕੱਦ ਕਾਠ ਵੀ ਚੰਗਾ ਹੈ, ਬੇਲ ਵੀ ਚੰਗੀ ਕੱਟੀ ਦੇ ਨਾ।
ਹਾਂ, ਚੌੜੀ ਚੂੜੀ ਬਹੁਤ ਆ ਵੀਰੇ। ਲੈ ਪਿੱਠ ਚੈੱਕ ਕਰਾ ਦੇ।
ਹਾਂ ਇੱਥੋਂ ਪੁੜੇ ਬਣਤਾ ਚੈੱਕ ਕਰੋ ਜੀ, ਪੁੜੇ ਪੜੇ ਕੱਟੀ ਦੇ।
ਹਾਂ, ਆਹ ਚੀਜ਼ ਦੇਖ ਲੈ, ਆ ਮਗਰੋਂ ਦੇਖ ਲੈ,
ਹਾਂ ਚੰਗੇ ਆ। ਲੈ ਝੋਲੀ ਝਾਲੀ ਕੱਟੀ ਚੰਗੀ ਬਣਾਉਂਦੀ ਹੁੰਦੀ ਨਾ ਬਈ ਹਨਾ।
ਠੰਡੀ ਫੀਲ ਆ ਬਾਈ।
ਹਾਂ ਲੈ ਦੇਖੋ ਜੀ, ਚੰਗੀ ਹੈ ਕੱਟੀ ਕੁੱਲ ਮਿਲਾ ਕੇ। ਬਾਕੀ ਮੂੰਹ ਫੇਰ ਦਿਖਾ ਦੇ ਕੱਟੀ ਦਾ ਇੱਕ ਵਾਰੀ, ਸੋਹਣੀ ਹੈ ਕੱਟੀ, ਦੇਖ ਸਕਦੇ ਜੀ, ਪਤਲੇ ਪਿੰਡੇ ਚ ਆ, ਬਰੀਕ ਚਮੜੀ ਦੀ।
ਸਿੰਗੀ ਬਹੁਤ ਚੰਗੀ ਆ ਬਾਈ ਕੱਟੀ ਦੀ।
ਸਿੰਘ ਸੁੰਗ ਪੂਰਾ ਐ ਸੋਹਣਾ ਬਣਾਊ ਕੱਟੀ। ਤੇ ਬਾਕੀ ਤੁਸੀਂ ਕੋਲੇ ਆ ਕੇ ਦੇਖੋ, ਤੁਹਾਨੂੰ ਕੱਟੀ ਪਸੰਦ ਆਊਗੀ। ਵੀਡੀਓ ਨਾਲੋਂ ਪੂਰਾ ਵੱਡੂ ਨਜ਼ਰ ਆਊ, ਛੋਟੀ ਨਹੀਂ ਆਉਂਦੀ ਗੀ। ਬਾਈ ਫਿਰ ਇਹਦਾ ਮੁੱਲ ਕਿੰਨਾ ਕਰਾਂਗੇ ਆਪਾਂ?
ਇਹ ਬਾਈ 26,000 ਦੀ ਦੇ ਦਾਂਗੇ।
26,000 ਰੁਪਏ ਦੀ।
ਹਾਂ, ਬਹੁਤ ਚੰਗੀ ਮਹਿੰ ਦੀ ਕੱਟੀ ਆ ਇਹ।
ਠੀਕ ਆ, ਠੀਕ ਠੀਕ ਆ ਜੀ,
ਇਹਦੀ ਮਾਂ ਥੱਲੇ 15-16 ਕਿਲੋ ਦੁੱਧ ਸੀ ਵੀਰੇ।
ਠੀਕ ਆ, ਠੀਕ ਆ ਜੀ।
ਹਾਂ,
ਹੈ ਜੈਡ ਬਲੈਕ ਆ ਜੀ।
ਜੈਡ ਬਲੈਕ।
ਅੱਗੇ ਆ ਗਈ ਜੀ ਵੀ ਜਿਵੇਂ 3 ਨੰਬਰ ਬਾਈ ਝੋਟੀ।
ਇਹ ਬਾਈ ਅੱਜ ਹੀਟ ਚ ਆ ਗਈ ਝੋਟੀ।
ਅੱਛਾ ਜੀ।
ਤੇ ਉਮਰ ਇਹਦੀ ਹੋਊਗੀ 14 ਤੋਂ 15 ਮਹੀਨੇ ਦੀ।
14 ਤੋਂ 15 ਮਹੀਨੇ।
ਹਾਂ ਵੀਰੇ।
ਠੀਕ ਹੈ, ਠੀਕ ਹੈ ਜੀ।
ਲੈ ਦੇਖ ਲੈ।
ਦੰਦੋਂ ਖੀਰੇ ਬਾਈ ਹਨਾ ਇਹ ਤਾਂ?
ਹਾਂ ਹਾਂ ਬਾਈ, ਰਿੰਗ ਸਿੰਘ ਹੈਗਾ ਤੇ ਫੇਸ ਕੁਆਲਿਟੀ ਦੇਖ ਲੈ।
ਦੰਦੋਂ ਖੀਰੇ ਆ। ਹਾਂ, ਲੈ ਸਿੰਗ ਚੈੱਕ ਕਰ ਲਓ ਕੱਟੀ ਦਾ। ਕੱਦ ਕਾਠ ਠੀਕ ਹੈ ਝੋਟੀ ਦਾ, ਬੇਲ ਵੀ ਠੀਕ ਹੈ ਨਾ ਬਾਈ।
ਹਾਂ ਵੀਰੇ,
ਪੂਛ ਦੇ ਨਾਮ ਮਾਤਰ ਵਾਲਾ ਕੰਮ ਹੈ ਨਾ, ਥੋੜੇ ਵਾਲ ਹੀ ਚਿੱਟੇ ਨਾ, ਕਲੇ ਵਾਲ ਹੀ ਹੋਣਗੇ ਥੱਲੇ ਤਾਂ, ਇੰਚ 1.5 ਇੰਚ ਹੀ ਹੋਊਗੀ।
ਬਸ ਥੋੜੀ ਆ ਵਾਲ ਚਿੱਟੇ। ਹਾਂ ਹਾਂ,
ਬਾਕੀ ਨੂੰ ਦਿਖਾ ਵੀ ਦਵਾਂਗੇ ਕਿੰਨੀ। ਲਓ ਦੇਖ ਲਓ ਜੀ, ਚੈੱਕ ਕਰ ਲਓ।
ਚਾਰ ਹੀ ਥਣ ਇਹਦੇ ਆ ਵੀਰੇ।
ਚਾਰ ਥਣ ਆ ਬਾਕੀ ਬੰਨ ਲਓ, ਮੈਂ ਦਿਖਾ।
ਹਾਂ ਲੈ ਕਰਾ ਦੇ ਚੈੱਕ, ਕਰਾ ਦੇ ਕਰਾ ਦੇ।
ਇਹ ਆਹ ਲਓ ਚੈੱਕ ਤੁਹਾਨੂੰ ਆਪਾਂ ਕਰਾ ਦਿੰਦੇ ਆ। ਚੈੱਕ ਕਰ ਲਓ ਜੀ, ਚਾਰ ਥਣ, ਪੰਜਵਾਂ ਛੇਵਾਂ ਭੋਰਾ ਵੀ ਹੈ ਨਹੀਂਗਾ। ਤੇ ਬਾਕੀ ਤੁਹਾਨੂੰ ਸੂਤ ਪਤਾ ਲੱਗੂ, ਝੋਟੀ ਹੀਟ ਚ ਆਈ ਹੈ ਨਾ ਬਾਈ ਇਸ ਟਾਈਮ।
ਹਾਂ ਵੀਰੇ, ਹੀਟ ਚ ਅੱਜ ਦੀ ਤੇ ਟੀਕਾ ਭਰਾ ਦਾਂਗੇ ਵੀਰੇ ਯਾਰ ਸ਼ਾਮ ਨੂੰ, ਡਾਕਟਰ ਨੂੰ ਕਿਹਾ ਹੋਇਆ।
ਤੇ ਟੀਕਾ ਤਾਂ ਆਪਾਂ ਭਰਾ ਨਹੀਂ ਬਾਈ ਹਨਾ? ਠੀਕ ਹੈ, ਠੀਕ ਹੈ। ਸ਼ਾਮ ਨੂੰ ਟੀਕਾ ਬਾਈ ਕਹਿੰਦਾ ਭਰਾ ਦਿਆਂਗੇ।
ਪਿੱਠ ਪੁੜਾ ਦੇਖ ਬਾਈ, ਆਹ ਚੀਜ਼ ਦੇਖ ਜਿਹੜੀ ਕਹਿੰਦੇ ਆ, ਕੁਆਲਿਟੀ ਆ ਕੱਟੀ ਦੀ।
ਇੱਥੋਂ ਦੇਖੋ ਜੀ। ਹਾਂ, ਪਿੱਠ ਪੂੜਾ ਵੀ ਚੈੱਕ ਕਰ ਲਓ। ਚੰਗੀ ਹੈ ਕੱਟੀ। ਦਿਖਾ ਦੇ ਪੂਛ ਦੇ ਕਿੰਨੇ ਕੁ ਉਹ ਹੋ ਗਏ ਥੱਲਿਓਂ ਕਰਕੇ।
ਹਾਂ, ਇੰਨੇ ਕੁ ਵਾਲ ਚਿੱਟੇ ਬਾਈ।
ਇੰਨੇ ਕੁ ਨੇਗੇ ਥੱਲੇ। ਠੀਕ ਹੈ, ਠੀਕ ਹੈ ਜੀ। ਤੇ ਇਹਦਾ ਫਿਰ ਮੁੱਲ ਕਿੰਨਾ ਕਰਾਂ ਬਈ ਤਿੰਨ ਨੰਬਰ ਆਪਾਂ?
ਇਹ ਬਾਈ ਦੇ ਦਾਂਗੇ 35,000 ਦੀ।
35,000 ਰੁਪਏ ਦੀ।
ਹਾਂ ਵੀਰੇ, ਮਾਨ ਤਾਨ ਕਰਦਾ ਹੈ ਮੁੱਲ, ਬਾਕੀ ਆਪਣੇ ਜਾਇਜ਼ ਹੀ ਨੇ, ਕੋਈ ਬਾਹਲਾ ਵੱਟਾ ਨਹੀਂ।
ਠੀਕ ਹੈ, ਇਹ ਜੋ ਮਾਣ ਤਾਨ ਕਰ ਦੋ ਵਧੀਆ। ਠੀਕ ਹੈ, ਠੀਕ ਹੈ ਜੀ।
ਹਾਂ ਜੀ,
ਅੱਗੇ ਅੱਗੇ ਜਿਵੇਂ 4 ਨੰਬਰ ਬਹੁਤ ਸੋਹਣੀ ਸੁਨੱਖੀ ਹੈ ਝੋਟੀ ਤਾਂ।
ਇਹਦਾ ਬਾਈ ਪਹਿਲਾਂ ਫੇਸ ਦੇਖ ਕਿੰਨਾ ਲੰਬਾ।
ਇੱਥੋਂ ਪਹਿਲਾਂ ਤਾਂ ਲੰਬਾ ਦੇਖੋ ਜੀ, ਫੇਸ ਕੁਆਲਿਟੀ ਕਿੰਨੀ ਲੰਬਾਈ ਹੈ ਫੇਸ ਦੀ ਨਾ।
ਹਾਂ, ਰਿੰਗ ਸਿੰਗਾ ਜਮਾ।
ਸਿੰਗ ਜਮਾਂ ਐਨ ਰਿੰਗ ਸਿੰਗ ਆ, ਜਿਵੇਂ ਮੇਲਾਂ ਵਿੱਚ ਹੁੰਦਾ ਨਾ, ਸੋਹਣਾ ਹੈਗਾ ਸਿੰਘ ਬਾਈ।
ਹਾਂ, ਜਮਾ ਨਾਲ ਹੀ ਮੁੜਿਆ ਹੋਇਆ ਹੈਗਾ।
ਜਿਹੜੀ ਚੀਜ਼ ਦੇਖੋ ਚੰਗੀ ਹੋਊ ਉਹਦੀ ਸਰਾਹਤਾ ਚੰਗੀ ਕਰਾਂਗੇ ਆਪਾਂ, ਕੋਈ ਨਹੀਂ ਹੈ ਵੀ ਖੁੱਲੇ ਸਿੰਗਾਂ ਨੂੰ ਰਿੰਗ ਸਿੰਗ ਕਹਿ ਦਾਂਗੇ, ਚੰਗੀ ਤੋਂ ਚੰਗੀ ਕਹੀ ਜਾਊਗੀ ਨਾ।
ਹਾਂ ਬਈ, ਹਾਂ ਬਈ।
ਤੇ ਇਹਦੀ ਬਾਈ ਉਮਰ ਕਿੰਨੀ ਹੈ?
ਇਹ ਬਾਈ 15-16 ਮਹੀਨੇ ਆ, ਤੋਰ ਤੂਰ ਦੇਖ ਕੱਟੀ ਦੀ, ਬਹੁਤ ਚੰਗੀ ਆ, ਲੰਬਾਈ ਬਹੁਤ ਆ ਯਾਰ ਕੱਟੀ ਦੀ।
ਹਾਂ, ਇੱਥੇ ਦੁਬਾਰਾ ਲੈ ਨਾਲ ਲਈ ਕੱਢ ਕੇ ਇੱਧਰ ਜੇ ਸਾਹਮਣੇ ਇੱਥੋਂ ਦਿਖਾਈ ਆਪਾਂ, ਇੱਥੋਂ ਚੈੱਕ ਫੇਰ ਕਰ ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਲਓ।
ਲੈ ਬਈ,
ਤੇ ਬਾਕੀ ਪਿੰਡਾ ਪੁੰਡਾ ਝੋਟੀ ਦਾ ਠੀਕ ਹੈ, ਪੁੜੇ ਪਾਲੇ ਤੁਹਾਨੂੰ ਦਿਖਾ ਦਿੰਦੇ ਆਪਾਂ।
ਜਮਾ ਪਤਲੇ ਪਿੰਡੇ ਦੀਆਂ ਨੇ ਬਾਈ ਯਾਰ ਕੱਟੀਆਂ ਸਾਰੀਆਂ।
ਹਾਂ, ਪਤਲੇ ਪਿੰਡੇ ਚ ਆ ਗਈ। ਹਾਂ, ਪੁੜੇ ਘਰ ਸਿੱਧੀ ਵਧੀਆ ਪੁੜੇ ਦਿਖਾ ਦੀ ਸਮਾਰ ਕੇ ਆਪਾਂ ਇੱਧਰ ਨੂੰ। ਲਓ ਚੈੱਕ ਕਰ ਲਓ ਝੋਟੀ, ਧੌਣ ਤੋਂ ਪੂਰੀ ਲੰਬੀ ਆ, ਪਤਲੀ ਆ। ਇੱਥੋਂ ਪੂੜਾ ਦੀ ਬਣਤਰ ਚੈੱਕ ਕਰ ਲਓ ਨਾ ਤੁਸੀਂ, ਸੋਹਣੀ ਆ, ਕੋਈ ਇਹ ਨਹੀਂ ਹੈ ਬਾਕੀ ਵੀ ਚਾਰ ਖਵਾ ਕੇ ਚੰਮ ਚੜਿਆ ਹੋਊ ਵੀ ਫਰਾਕ ਝੋਟੀਆਂ ਹੋਣਗੀਆਂ, ਪਤਲੇ ਬਰੀਕ ਪਿੰਡੇ ਜਾਂ ਨਾਰਮਲ ਖੁਰਾਕ ਤੇ ਕੱਟੀਆਂ ਪਲੀਆਂ ਹੋਣਗੀਆਂ ਇਹ।
ਤਾਂ ਬਾਈ ਛੋਟੀ ਉਮਰ ਦੀਆਂ ਹੀ ਨੇ,
ਹਾਂ, ਇੱਥੋਂ ਤੁਸੀਂ ਥਣ ਚੈੱਕ ਕਰ ਲਓ, ਚਾਰ ਹੀ ਥਣ ਆ ਕੱਟੀ ਨਾ।
ਚੌੜੀਆਂ ਚੂੜੀਆਂ ਬਹੁਤ ਨੇ ਵੀਰੇ ਯਾਰ। ਆਹ ਦੋਹੇ ਕੱਟੀਆਂ ਦਾ ਤੂੰ ਐ ਮੰਨ ਲਾ ਵੀ ਟੀਕੇ ਦੇ ਕਾ।
ਦੋ ਕੱਟਦਾ ਪੂਰਾ ਬਈ, ਇਹਦਾ ਟੀਕੇ ਭਰਾਉਣ ਦਾ ਜਿਵੇਂ ਹੀਟ ਚ ਆਈ ਪਈ ਹੈਗੀ, ਆ ਵੀ ਮਹੀਨੇ ਦੀ ਚ ਆ ਜੂਗੀ।
ਹਾਂ, ਉਹਦੇ ਮੰਨ ਲਾ ਅੱਜ ਭਰਾਇਆ ਜਾਊ, ਇਹਨੇ 15-20 ਦਿਨ ਚ ਹੀਟ ਕੱਢੇ ਹੋਣੀ ਆ, ਇਹਦੇ ਵੀ ਟੀਕਾ ਭਰਾਇਆ ਜਾਊ।
ਹਾਂ, ਇਹ ਵੀ ਟੀਕਾ ਭਰਾਉਣ ਦੇ ਕਾਬਲ ਹੀ ਹੈਗੀ।
ਹਾਂ, ਇਹਦਾ ਤਿਆਰ ਹੀ।
ਇਹਦਾ ਫਿਰ ਮੁੱਲ ਕਿੰਨਾ ਕਰਾਂਗੇ ਜਾਇਜ਼ ਜਾਇਜ਼ ਬਈ?
ਇਹ ਬਾਈ ਦੇ ਦਾਂਗੇ 40,000 ਦੀ।
40,000 ਰੁਪਏ। ਲੈ ਚੈੱਕ ਫੇਰ ਕਰ ਲਓ ਜੀ, 40,000 ਰੁਪਏ।
ਹਾਂ,
ਬਾਕੀ ਬਾਈ ਕਹਿੰਦਾ ਇਹ ਤੁਹਾਡਾ ਮਾਨ ਤਾਨ ਵੀ ਕਰ ਦਿਓ, ਰਸਾਇਆ ਫਾਇਆ ਕੋਈ ਗੱਲ ਨਹੀਂ। ਤੇ ਦੇਖ ਸਕਦੇ ਹੋ ਝੋਟੀ ਨਿਗਾਹ ਮਾਰ ਲਓ, ਉਹਨੂੰ ਮੈਂ ਇੱਧਰ ਦਿਖਾ ਦਿੰਦਾ ਤੁਹਾਨੂੰ। ਠੀਕ ਹੈ, ਲੈ ਦੁਬਾਰਾ ਨਿਗਾਹ ਮਾਰਾ ਦੇ ਇਹ ਚ ਚੈੱਕ ਕਰ ਲਓ ਜੀ, ਦੂਰੋਂ ਤੁਹਾਨੂੰ ਦਿਖਾ ਦੇਣਾ। ਕੱਟੀ ਸੋਹਣੀ ਸੁਨੱਖੀ ਹੈ, 40,000 ਰੁਪਿਆ।
40 ਦੀ ਦੇ ਦਾਂਗੇ ਬਾਈ।
ਠੀਕ ਹੈ ਜੀ। ਤੇ ਬਾਕੀ ਆਹ ਹੋ ਗਈ ਜਿਵੇਂ ਇਹ 35,000 ਰੁਪਏ ਹੋ ਗਈ ਨਾ।
ਹਾਂਜੀ, ਉਹ 26 ਦੇ ਦਾਂਗੇ ਬਾਈ, ਇਹ 12।
2 ਨੰਬਰ ਕਿੰਨੇ? 26, ਤੇ ਇਹ 12,000 ਰੁਪਏ ਹੈ ਨਾ, 12।
ਆਹ ਤਾਂ ਬਾਈ ਯਾਰ ਕੁਆਲਿਟੀ ਦੇ ਹਿਸਾਬ ਨਾਲ ਹੀ ਆ, ਤੈਨੂੰ ਪਤਾ, ਬਾਕੀ ਦੇਖਣ ਵਾਲੇ ਆਪਣੇ ਨਾਲੋਂ ਵੱਧ ਹੀ ਸਿਆਣੇ ਆ, ਜਿਹੋ ਜਿਹੀ ਚੀਜ਼ ਆ ਮੁੱਲ ਤਾਂ ਉਹੋ ਜਿਹਾ ਹੀ ਲੱਗਣਾ।
ਹਾਂ, ਉਹੋ ਜਿਹਾ ਹੋਊਗਾ। ਠੀਕ ਹੈ ਵੀ ਜਿਹੋ ਜਿਹੀ ਚੀਜ਼ ਆ ਨਾ ਉਹੋ ਜਿਹਾ ਮੁੱਲ ਹੋ ਜਾਂਦਾ।
ਹਾਂ ਹਾਂ।
ਲਓ ਕਿਸਾਨ ਵੀਰੋ, ਚਾਰਾਂ ਕੱਟਿਆਂ ਤੁਹਾਨੂੰ ਜਿਹੜੀ ਵੀ ਕੱਟੀ ਤੁਹਾਨੂੰ ਪਸੰਦ ਆਉਂਦੀ ਹੈ, ਬਾਈ ਦਾ ਪਿੰਡ ਰਾਈਆ, ਤਹਿਸੀਲ ਫੂਲਾ ਤੇ ਜ਼ਿਲ੍ਹਾ ਬਠਿੰਡਾ ਹੈ। ਨੇੜੇ ਤਪਾ, ਰਾਮਪੁਰਾ, ਭਦੌੜ, ਇਹ ਤਿੰਨ ਸ਼ਹਿਰ ਪੈਂਦੇ। ਇੱਥੇ ਆ ਕੇ ਤੁਸੀਂ ਦੇਖ ਕੇ ਖਰੀਦ ਸਕਦੇ ਹੋ। ਸੋ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ।